ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਜਿੱਥੇ ਕ੍ਰਿਸਮਸ ਤੇ ਨਵੇਂ ਸਾਲ ਦੀ ਆਮਦ ਦੇ ਵਿੱਚ ਜਸ਼ਨ ਮਨਾ ਰਹੀ ਹੈ, ਉੱਥੇ ਹੀ ਇਹ ਦਿਨ ਸਿੱਖ ਸੰਗਤਾਂ ਲਈ, ਸਿੱਖ ਸਮਾਜ ਲਈ, ਖਾਲਸੇ ਦੇ ਲਈ ਜਿਹੜੇ ਇਹ ਦਿਨ ਵੈਰਾਗਮਈ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਦਸਮੇਸ਼ ਪਿਤਾ ਬਾਜਾਂ ਵਾਲੀ ਸਰਕਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਰਿਵਾਰ ਦੇ ਨਾਲ ਵਿਛੋੜਾ ਪਿਆ, ਉੱਥੇ ਹੀ ਇਹਨਾਂ ਦਿਨਾਂ ਦੇ ਵਿੱਚ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਨੂੰ ਕਿ ਸਿੱਖ ਕੌਮ, ਸਿੱਖ ਸਮਾਜ, ਖਾਲਸਾ ਪੰਥ ਕਦੇ ਵੀ ਨਹੀਂ ਭੁੱਲ ਸਕਦਾ। ਇਹ ਜਿਹੜੇ ਵੈਰਾਗਮਈ ਦਿਨ ਆ, ਜਿੱਥੇ ਸੰਗਤਾਂ ਅੰਦਰ ਵੈਰਾਗ ਪੈਦਾ ਕਰਦੇ ਹਨ, ਉੱਥੇ ਹੀ ਸਿੱਖ ਸੰਗਤਾਂ ਨੂੰ, ਖਾਲਸੇ ਨੂੰ ਇੱਕ ਨਵਾਂ ਜੋਸ਼ ਵੀ ਭਰਦੇ ਨੇ ਕਿ ਧਰਮ ਦੇ ਲਈ ਆਪਾ ਵਾਰਨ ਦੇ ਲਈ ਗੁਰੂ ਦਾ ਸਿੱਖ ਸਦਾ ਹੀ ਤਿਆਰ ਬਰ ਤਿਆਰ ਰਹੇ। ਗੁਰੂ ਦਾ ਸਿੱਖ ਨਾ ਕਦੇ ਜਾਬਰ ਅੱਗੇ ਝੁਕਿਆ ਹੈ ਤੇ ਨਾ ਕਦੇ ਜ਼ਾਲਮ ਅੱਗੇ ਝੁਕਿਆ ਆ। ਗੁਰੂ ਦਾ ਸਿੱਖ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਲਾਉਂਦਾ ਹੋਇਆ ਧਰਮ ਦੀ ਰਾਖੀ ਕਰਦਾ ਆ ਤੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰਦਾ, ਦੁਨੀਆ ਦੇ ਭਲੇ ਦੇ ਲਈ ਕਾਰਜ ਕਰਦਾ ਆ। ਇਹਨਾਂ ਦਿਨਾਂ ਦੇ ਵਿੱਚ ਵੱਖ-ਵੱਖ ਦੁਨੀਆ ਭਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਕਿ ਸਮੂਹ ਸ਼ਹੀਦਾਂ ਨੂੰ ਯਾਦ ਕਰਦੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਆ, ਉੱਥੇ ਹੀ Italy ਦੀ ਜਿਹੜੀ ਸੂਬਾ ਆ ਵੈਨੇਤੋ ਦਾ ਜ਼ਿਲ੍ਹਾ ਵਿਚੈਂਸਾ, ਉਹਦੇ ਅੰਦਰ ਆਉਂਦਾ ਸ਼ਹਿਰ ਆਰਜੀਨਿਆਨੋ, Italy ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਨਗਰ ਕੌਂਸਲ ਵੱਲੋਂ ਸਿੱਖ ਸਮਾਜ ਦੇ, ਸਿੱਖ ਧਰਮ ਦੇ ਸ਼ਹੀਦਾਂ ਨੂੰ ਸਮਰਪਿਤ ਵਿਸ਼ੇਸ਼ ਤੌਰ ਤੇ ਸਾਹਿਬਜ਼ਾਦਿਆਂ ਦੀਆਂ ਤੇ ਹੋਰ ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਆ ਨਗਰ ਦੇ ਚੁਫੇਰਿਓਂ ਪ੍ਰਕਾਸ਼ਿਤ ਕੀਤੀਆਂ ਗਈਆਂ ਹੋਣ। ਜਿਹੜੇ ਨਗਰ ਦੇ ਚੌਹੀਂ ਪਾਸੀ ਨਗਰ ਕੌਂਸਲ ਨੇ ਵੀ ਆਰਜੀਨਿਆਨੋ ਨੇ ਜਿਹੜੇ ਟੀਵੀ ਲਗਾਏ ਆ, ਉਹਨਾਂ ਟੀਵੀਆਂ ਉੱਪਰ ਉਚੇਚੇ ਤੌਰ ਤੇ ਸਾਹਿਬਜ਼ਾਦਿਆਂ ਦੀ ਤੇ ਹੋਰ ਸ਼ਹੀਦਾਂ ਦੀਆਂ ਇਹ ਫੋਟੋਆਂ ਸਿੱਖ ਸਮਾਜ ਅੰਦਰ ਨਵਾਂ ਜੋਸ਼ ਭਰਦੀਆਂ ਆ ਤੇ ਯਾਦ ਕਰਾਉਂਦੀਆਂ ਆ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਧਰਮ ਦੀ ਹੇਤ ਸ਼ੀਸ਼ ਦਿੱਤੇ, ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਸੰਬੰਧੀ ਕਲਤੂਰਾ ਸਿੱਖ Italy ਦੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਉਚੇਚੇ ਤੌਰ ਤੇ ਪ੍ਰੈਸ ਨੂੰ ਜਾਣਕਾਰੀ ਦੇ ਰਹੇ ਆ ਤੇ ਨਾਲ ਦੀ ਨਾਲ ਹੀ ਸਿੱਖ ਸੰਗਤਾਂ ਨੂੰ ਇਹਨਾਂ ਦਿਹਾੜਿਆਂ ਦੇ ਵਿੱਚ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰਨ ਵਾਲੇ ਸ਼ਹੀਦਾਂ ਨੂੰ ਯਾਦ ਕਰਨ ਦੀ ਅਪੀਲ ਕਰ ਰਹੇ ਹਨ। ਕੈਮਰਾਮੈਨ ਅਜੇ ਦੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚੈਂਸੇ ਦੇ ਵਿੱਚ ਜਿਹੜੇ ਵੱਖੋ ਵੱਖਰੇ ਗੁਰਦੁਆਰਾ ਸਾਹਿਬ ਉਹਨਾਂ ਵਿੱਚ ਕੈਲੰਡਰ ਲੈ ਕੇ ਪਹੁੰਚੇ ਸੀ ਤੇ ਜਿੱਥੇ ਇਹ ਵਿਚੈਂਸੇ ਦਾ ਇੱਕ ਪਿੰਡ ਹੈ ਆਰਜ਼ੀਨਿਆਨੋ, ਜਿੱਥੇ ਇੱਕ ਸਕਰੀਨ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਦੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਮੇਰੇ ਕਿਸੇ ਸਤਿਕਾਰਯੋਗ ਇੱਥੇ ਇੰਡੀਅਨ ਭਰਾ ਨੇ ਇਹ ਗੱਲ ਕਰਕੇ ਇੱਕ ਕਦੇ ਕੀਤਾ ਇੱਕ ਸੜਕ ਦੇ ਉੱਪਰ ਜਿਹੜਾ ਲਗਾਇਆ, ਤਾਂ ਜੋ ਇੱਥੇ ਦੇ ਲੋਕਾਂ ਨੂੰ ਵੀ ਸਾਡਾ ਜਿਹੜਾ ਸਿੱਖ ਇਤਿਹਾਸ ਦੇ ਵਿੱਚੋਂ ਇਹ ਜੇ ਸ਼ਹੀਦੀ ਦੇ ਪੁਰਬ ਨੇ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਉਸ ਵੀਰ ਦਾ। ਇਹ ਇੱਕ ਮੇਰੀ ਦਿਲੀ ਇੱਛਾ ਹੈ, ਜਾਂ ਆਪਾਂ ਕਹਿ ਸਕਦੇ ਕਿ ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਲਾਗੇ ਅਗਰ ਕੋਈ ਸ਼ਹਿਰ ਪੈਂਦੇ ਨੇ, ਇਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਇਹ ਉਪਰਾਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸੜਕਾਂ ਦੇ ਉੱਪਰ ਆਉਣਾ ਜਾਣਾ ਸਾਰਿਆਂ ਦਾ ਲੱਗਾ ਹੀ ਰਹਿੰਦਾ, ਤਾਂ ਜੋ ਸਕਰੀਨ ਦੇ ਉੱਪਰ ਚੱਲਦੀ ਸੀ ਤਾਂ ਆਪਾਂ ਦੇਖੀ ਆ ਬਈ ਸਾਰਾ ਇੱਕ ਸਾਡੇ ਸਿੱਖ ਧਰਮ ਦੇ ਗੁਰੂ ਸਾਹਿਬ ਜੀ ਦੇ ਲਾਲਾਂ ਦਾ ਜਿਹੜਾ ਮੈਸੇਜ ਆ ਇਹਨਾਂ ਤੱਕ ਪਹੁੰਚ ਸਕੇ ਬੇਗਾਨੀ ਧਰਤੀ ਤੇ ਜਿੱਥੇ ਅਸੀਂ ਸਾਰੇ ਜਾਣੇ ਹਾਂ। ਸੋ ਜਿਸ ਵੀ ਵੀਰ ਨੇ ਮੇਰੇ ਨੇ ਇਹ ਉਪਰਾਲਾ ਕੀਤਾ ਆ, ਅਸੀਂ ਉਹਨਾਂ ਦਾ ਨਾਮ ਤਾਂ ਨਹੀਂ ਜਾਣਦੇ, ਤੋ ਇਹਦਾ ਬਹੁਤ ਬਹੁਤ ਧੰਨਵਾਦ ਹੈ। ਇਹ ਇੱਕ ਉਪਰਾਲਾ, ਇੱਕ ਨਿਵੇਕਲਾ ਕਦਮ ਜੋ ਸਾਨੂੰ Italy ਦੇ ਵਿੱਚ ਦੇਖਣ ਨੂੰ ਮਿਲਿਆ, ਸੋ ਉਹਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।